ਮੇਰੇ ਵਲੌਗ 'ਚ ਆ ਜਾਓ, ਮੈਂ ਨਵਾਂ ਅੱਜ ਯੂਟਿਊਬ ਚੈਨਲ ਖੋਲ੍ਹਣਾ ਹੈਗਾ, ਆ ਜਾਓ।
ਹਾਂ ਵੀਰੇ, ਅਸੀਂ ਫੇਰ ਥੱਲੇ ਆ ਚੁੱਕੇ ਆਂ ਸਵਾਦ ਲੈਣ ਦੂਜੀ ਵਾਰੀ। ਫੇਰ ਅਸੀਂ ਹੁਣ ਅਸੀਂ ਇੱਕ ਬੰਦਾ ਆਪਣਾ ਨਾਲ ਲੈ ਕੇ ਆਏ ਆਂ।
ਆ ਜਾ ਵਿੱਚ, ਤੂੰ ਵੀ ਛੱਡ ਲੈ।
ਆਹ ਦੇਖੋ ਜੀ, ਇਹ ਕਹਿੰਦਾ ਮੈਂ ਵੀ ਹੈਲੀਪੈਡ ਦੇ ਕੋਲੇ ਹੈਲੀਕਾਪਟਰ ਦੇਖਣਾ, ਕਹਿੰਦਾ ਮੈਂ ਕਦੀ ਦੇਖਿਆ ਨਹੀਂ।
ਮੈਂ ਕਰਕੇ ਦਿਖਾਉਣਾ, ਮੈਂ ਕਦੋਂ ਦਾ ਬੋਲਿਆ ਨਹੀਂ ਉਸ ਦਿਨ।
ਕਹਿੰਦਾ ਮੈਂ ਕਦੀ ਦੇਖਿਆ ਨਹੀਂ ਹੈਲੀਕਾਪਟਰ। ਅਸੀਂ ਕਿਹਾ ਤੈਨੂੰ ਇਹ ਹੈਲੀਕਾਪਟਰ ਵੀ ਦਿਖਾਨੇ ਆਂ ਤੇ ਅਸੀਂ ਤੈਨੂੰ ਕੁਛ ਹੋਰ ਵੀ ਦਿਖਾਨੇ ਆਂ। ਸਾਡੇ ਨਾਲ ਥੱਲੇ ਨਹੀਂ ਜਾਣਾ। ਕੁਛ ਹੋਰ ਕਹਿਣ ਦਾ ਮਤਲਬ ਕੈਂਪ ਹੀ, ਕੈਂਪ ਫੌਜੀਆਂ ਦੇ। ਪਤੰਦਰੋ, ਗੰਦੀ ਸੋਚ ਗਾਇਜ਼, ਇਹਨਾਂ ਦੀ ਗੰਦੀ ਸੋਚ। ਕਿੱਥੇ?
ਕਹਿੰਦਾ ਕਿੱਥੇ ਵਾ?
ਗੋਪੀ ਹੁਣਾਂ ਦਾ, ਗੋਪੀ ਹੁਣਾਂ ਦਾ। ਕਹਿੰਦਾ ਗੋਪੀ ਹੁਣਾਂ ਦਾ।
ਜਾ ਰਹੇ ਹਾਂ ਹੈਲੀਪੈਡ ਦਿਖਾਉਣ।
ਗਾਇਜ਼, ਆਹ ਬੰਦੇ ਨੂੰ ਕੈਮਰਾ ਨਹੀਂ ਚਲਾਉਣਾ ਆਉਂਦਾ, ਕੈਮਰੇ ਦੇ ਉੱਤੇ ਉਂਗਲ ਰੱਖ ਲਈ ਇਹਨੇ ਹੁਣੀ ਥੋੜ੍ਹੀ ਦੇਰ ਪਹਿਲਾਂ। ਇਹਨੂੰ ਥੋੜ੍ਹਾ ਸਮਝਾਓ ਤੁਸੀਂ, ਕਮੈਂਟਾਂ 'ਚ ਇਹਨੂੰ ਦੱਸਿਓ। ਵੀਰੇ ਦਾ ਚੈਨਲ ਵੈਸੇ ਬਹੁਤ ਵਧੀਆ ਆ, ਸਬਸਕ੍ਰਾਈਬ ਕਰਿਓ। ਤੁਹਾਨੂੰ ਅਸੀਂ ਬਹੁਤ ਥਾਵਾਂ ਤੇ ਘੁਮਾਵਾਂਗੇ। ਇੱਧਰ ਦੇਖੋ, ਬੈਕ ਕੈਮਰਾ ਕਰਕੇ ਦਿਖਾਓ ਉਸਤਾਦ ਜੀ। ਬੈਕ ਨਹੀਂ ਤੇ ਆਪ ਹੀ ਪੂਰੇ ਘੁੰਮ ਜਾਓ। ਦੇਖੋ, ਪਿੱਛੇ ਪੂਰੀ ਬਰਫ਼ ਪਈ ਹੋਈ ਹੈ ਜੀ, ਪੂਰੀ ਉੱਤੇ ਬਰਫ਼ ਹੀ ਬਰਫ਼।
ਨਾਲ ਲੈ ਕੇ ਚੱਲਾਂਗੇ।
ਪੂਰਾ ਬਰਫ਼ ਨਾਲ ਢੱਕਿਆ ਹੋਇਆ। ਇਸ ਲਈ ਅਸੀਂ ਤੁਹਾਨੂੰ ਸਮਝਾ ਰਹੇ ਹਾਂ ਕਿ ਇੱਥੇ ਬਰਫ਼ ਨਾਲ ਕੋਈ ਛੇੜਖਾਨੀ ਨਾ ਕਰਿਓ, ਕਿਉਂਕਿ ਇੱਥੋਂ ਦੀ ਬਰਫ਼ ਗਿਰ ਜਾਂਦੀ ਹੈ, ਤਿਲਕ ਜਾਂਦੀ ਆ, ਐਵੇਂ ਬੰਦਿਆਂ ਤੇ ਡਿੱਗ ਜੂਗੀ, ਤੁਹਾਡੀ ਵਜ੍ਹਾ ਤੋਂ ਕਿਸੇ ਹੋਰ ਦੀ ਮੌਤ ਹੋ ਜਾਣੀ ਹੈ। ਇਸ ਲਈ ਥੋੜ੍ਹਾ ਧਿਆਨ ਨਾਲ, ਸੇਫਟੀ ਪਰਪਸ ਲਈ ਆਪਣੇ ਬੂਟਾਂ ਤੇ ਜਰਾਬਾਂ ਚੜ੍ਹਾ ਕੇ ਚੜ੍ਹਿਓ।
ਅਸੀਂ 20 ਕਿਲੋਮੀਟਰ ਥੱਲੇ ਫੇਰ, ਉਹ 20 ਕਿਲੋਮੀਟਰ, 20 ਮਿੰਟ ਦੀ ਦੂਰੀ ਤੇ।
ਅਸੀਂ ਫੇਰ ਥੱਲੇ ਆ ਗਏ, ਅਸੀਂ ਫੇਰ ਉੱਤੇ ਚਲੇ ਜਾਣਾ।
20 ਮਿੰਟ ਦਾ ਰਸਤਾ ਹੈਗਾ, 20 ਮਿੰਟ ਦਾ ਰਸਤਾ ਜੀ, ਫੇਰ ਥੱਲੇ ਆ ਗਏ। ਪਰ ਸਾਨੂੰ ਥੋੜ੍ਹਾ ਟਾਈਮ ਲੱਗ ਜਾਂਦਾ ਕਿਉਂਕਿ ਸਾਡੇ ਕੋਲ ਬੈਗ ਨਹੀਂ, ਬੂਗ ਨਹੀਂ ਕੋਈ।
ਹਾਂਜੀ, ਬੈਗ ਤੇ ਹੈਗੇ ਪਰ ਬੂਗ ਨਹੀਂ ਗੇ।
ਬੂਗ ਨਹੀਂ ਗੇ, ਬੈਗ ਤਾਂ ਹੈਗੇ ਆ, ਪਰ
ਗਾਇਸ, ਅਸੀਂ ਦੂਸਰੀ ਵਾਰੀ ਥੱਲੇ ਆ ਚੁੱਕੇ ਆਂ। ਅਸੀਂ ਐਂ ਹੀ ਉੱਤੇ ਥੱਲੇ ਦਾ ਸਫ਼ਰ ਤੈਅ ਕਰਦੇ ਰਹਿਣਾ ਬਸ, ਖਤਰਾ ਹੀ ਖਤਰਾ ਇੱਥੇ। ਥੱਲੇ ਨੂੰ ਦਿਖਾਓ ਪੈਰਾਂ ਵੱਲੇ।
ਖਤਰਾ ਹੀ ਖਤਰਾ, ਖਤਰਾ ਹੀ ਖਤਰਾ, ਬਹੁਤ ਖਤਰਾ, ਬਹੁਤ ਖਤਰਾ।
ਖਤਰਾ ਹੀ ਬਹੁਤ ਹੈ ਗਾਇਸ, ਤਿਲਕਣ ਦਾ।
ਬਹੁਤ ਖਤਰਾ। ਬਹੁਤ ਖਤਰਾ ਗਾਇਸ।
ਅਸੀਂ ਹੈਲੀਪੈਡ ਕੋਲ ਫੇਰ ਪਹੁੰਚ ਚੁੱਕੇ ਆਂ ਦੁਬਾਰਾ। ਆ ਜਾਓ ਬਈ।
ਅਸੀਂ ਇੱਥੇ ਚਾਹ ਪੀਣ ਆਏ ਆਂ ਵੀ ਦੱਸ ਦੇ।
ਅਸੀਂ ਇੱਥੇ ਚਾਹ ਪੀਣ ਸਪੈਸ਼ਲ ਇੰਨੀ ਥੱਲੇ ਆਏ ਆਂ।
ਉੱਤੇ ਮਹਿੰਗੀ ਬੜੀ ਆ। ਅਸੀਂ ਥੱਲੇ, ਥੱਲੇ, ਥੱਲੇ।